ਪੰਜ ਲੱਖ ਪੰਜਾਹ ਹਜ਼ਾਰ ਦੀ Fortuner ਮਿਲ ਰਹੀ ਹੈ।
ਹਾਂਜੀ, ਸਵਿਫਟ ਦੇ ਰੇਟ ਦੇ ਵਿੱਚ, ਸਵਿਫਟ ਤੋਂ ਵੀ ਸਸਤੀ।
ਕੀ ਬਾਤ ਹੈ!
ਹਾਂਜੀ,
ਜਿਹੜਾ ਕਿ ਮੰਨਿਆ ਜਾਂਦਾ ਹੈ ਗੱਡੀਆਂ ਦਾ ਟਰੱਕ।
ਇਹ ਦੇਖੋ ਭਾਜੀ, ਦੋ ਹਜ਼ਾਰ ਵੀਹ ਮਾਡਲ, ਇੱਕੀ ਦੀ ਰਜਿਸਟ੍ਰੇਸ਼ਨ ਆ, ਵਰਨਾ ਕਾਰ ਆ, ਟੌਪ ਐਂਡ ਵੇਰੀਐਂਟ ਆ, S X optional. ਬਹੁਤ ਛੋਟੇ ਜਿਹੇ ਰੇਟ 'ਚ ਲਿਆਏ ਆ। ਆਮ ਸਾਰੇ ਬਾਜ਼ਾਰ ਦੇ ਵਿੱਚ ਇਹ ਗੱਡੀ ਦਾ ਰੇਟ ਚੱਲਦਾ ਬਾਰਾਂ ਸਾਢੇ ਬਾਰਾਂ ਲੱਖ ਰੁਪਇਆ, ਆਪਣੇ ਕੋਲੇ ਹੈਗੀ ਸਿਰਫ ਦਸ ਲੱਖ ਪੰਤਾਲੀ ਹਜ਼ਾਰ ਰੁਪਏ।
ਅੱਛਾ, ਆਪਾਂ ਛੋਟੀ ਗੱਡੀ ਵੀ ਦੇਖਾਂਗੇ ਭਾਜੀ। ਕੁਝ ਲੋਕੀ ਜੋ ਹੋਰ ਬਜਟ ਜਿਨ੍ਹਾਂ ਦਾ ਘੱਟ ਹੈਗਾ, ਉਹਨਾਂ ਲਈ ਆਪਣੇ ਕੋਲ ਮਰੂਤੀ ਦੀ
ਜੀ ਹਾਂਜੀ, ਅਲਟੋ ਹੈਗੀ ਹੈ ਜੀ, ਅਲਟੋ ਅੱਠ ਸੌ, ਦੋ ਹਜ਼ਾਰ ਸਤਾਰਾਂ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਦੀ ਆਸਕਿੰਗ ਕਰ ਰਹੀ ਹੈ ਪਾਰਟੀ। ਪਾਰਟੀ ਦੀ ਕਾਰ ਆ, ਛੱਡ ਕੇ ਗਏ ਹੋਏ ਵਿੱਚ। ਆਲਟੋ ਦਾ ਰੇਟ ਤੁਹਾਨੂੰ ਦੱਸਤਾ, ਆਲਮੋਸਟ ਤਿੰਨ ਲੱਖ, ਤਿੰਨ ਲੱਖ ਅੱਸੀ ਹਜ਼ਾਰ ਦੀ ਮਰਸੀਡੀਜ਼।
ਨਾ ਕਰੋ ਭਾਜੀ, ਨਾ ਕਰੋ, ਮਜ਼ਾਕ ਨਾ ਕਰੋ ਭਾਜੀ, ਮੈਂ ਦਿਲ ਦਾ ਕਮਜ਼ੋਰ ਬੰਦਾ।
ਭਾਜੀ ਪਾਸਿੰਗ ਵੀ ਭਾਜੀ ਆਟੋਮੈਟਿਕ ਆ
ਭਾਜੀ, ਮੈਂ ਦਿਲ ਦਾ ਕਮਜ਼ੋਰ ਹਾਂ, ਮੈਂ ਦੱਸਤਾ ਭਾਜੀ ਨੂੰ, ਤਿੰਨ ਲੱਖ ਰੁਪਏ ਚ ਮਰਸੀਡੀਜ਼ ਦੇ ਰਹੇ ਨੇ ਯਾਰ, ਤਿੰਨ ਲੱਖ ਅੱਸੀ ਹਜ਼ਾਰ।
ਜੀ, ਤਿੰਨ ਲੱਖ ਅੱਸੀ ਹਜ਼ਾਰ।
ਭਾਜੀ, ਇਹ ਟੈਗ ਲੈਣ ਜਾਣਾ ਹੋਵੇ ਨਾ ਤੇ ਤੀਹ ਪੈਂਤੀ ਹਜ਼ਾਰ ਦਾ ਇਹ ਟੈਗ ਮਿਲਦਾ, ਪਰ ਇਹ ਤੁਹਾਨੂੰ ਪੂਰੀ ਗੱਡੀ ਚਾਰ ਲੱਖ ਤੇ ਘੱਟ ਦੇ ਰਹੇ।
ਬਿਲਕੁਲ,
ਭਾਈ, ਚੱਲੇਗੀ ਨਹੀਂ ਚੱਲੇਗੀ ਗੱਡੀ?
ਇਹ ਬਿਲਕੁਲ ਚੱਲੂਗੀ ਭਾਜੀ, ਭੱਜੂਗੀ।
ਪੰਜਾਬ ਦਾ ਨੰਬਰ ਹੈ, ਜਲੰਧਰ ਦਾ,
ਨੰਬਰ ਬਹੁਤ ਸੋਹਣਾ ਜੀ, ਸੱਤ ਜ਼ੀਰੋ ਜ਼ੀਰੋ ਸੱਤ।
ਸੱਤ ਹਜ਼ਾਰ ਸੱਤ ਨੰਬਰ।
ਇਹ ਭਾਜੀ ਦੋ ਹਜ਼ਾਰ ਇੱਕੀ ਮਾਡਲ ਆ, B S ਛੇ, ਦਿੱਲੀ ਦਿੱਲੀ ਜਾਣ ਵਾਸਤੇ ਆਰਾਮ ਨਾਲ ਜਿਵੇਂ ਮਰਜ਼ੀ ਪੰਜ ਛੇ ਸਾਲ ਆਪਦਾ ਤਸੱਲੀ ਨਾਲ ਜਿੰਨੀ ਮਰਜ਼ੀ ਡਰਾਈਵ ਕਰੋ। ਕੈਪਟਨ ਸੀਟਾਂ ਵਾਲੀ ਆ, G four automatic
ਗੱਡੀਆਂ ਸਭ ਦਾ ਸੁਪਨਾ ਹੁੰਦੀਆਂ ਨੇ ਤੇ ਅੱਛੀ ਡੀਲ ਜੇ ਤੁਹਾਨੂੰ ਮਿਲ ਜਾਵੇ ਗੱਡੀ ਦੀ ਤਾਂ ਖੁਸ਼ੀ ਬੜੀ ਹੁੰਦੀ ਹੈ। ਕਮਲ ਆਟੋ ਡੀਲਸ ਤੁਹਾਡੇ ਲਈ ਲੈ ਕੇ ਆਏ ਨੇ ਫੋਰਚੂਨਰਾ, Crysta, Innova starting from five lakhs. ਮੈਂ ਭਾਜੀ ਤੁਹਾਨੂੰ, ਤੁਸੀਂ ਇੰਪੋਸੀਬਲ ਦੀ ਗੱਲ ਕਰਕੇ ਦਿਖਾਈ ਹੈ, ਤੁਸੀਂ ਮੈਨੂੰ ਇੱਕ ਫੋਰਚੂਨਰ ਗੱਡੀ ਦੇਣ ਲੱਗੇ ਹੋ ਪੰਜ ਲੱਖ ਦੀ।
ਜੀ। ਹਾਂਜੀ,
ਝੂਠ ਨਹੀਂ ਬੋਲਣਾ ਸਾਡੇ ਦਰਸ਼ਕਾਂ ਨੂੰ, ਕਿਆ ਇਹ ਸੱਚ ਹੈ?
ਨਹੀਂ ਝੂਠ ਨਹੀਂ ਬੋਲ ਜੀ, ਬਿਲਕੁਲ ਸੱਚ ਆ ਜੀ।
ਦਿਖਾਓ ਫਿਰ।
ਆ ਜਾਓ, ਪੰਜ ਲੱਖ ਦਸ ਦਾ ਰੇਟ ਆ ਤੁਹਾਨੂੰ। ਦੋ ਹਜ਼ਾਰ ਦਸ ਮਾਡਲ Fortuner ਆ, ਠੀਕ ਹੈ ਜੀ, ਲੋਕਲ ਪੰਜਾਬ ਨੰਬਰ ਦੀ ਗੱਡੀ ਆ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ, ਕੋਈ ਕਮੀ ਨਹੀਂ ਕਾਰ ਦੇ ਵਿੱਚ, ਸਿਰਫ ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ।
ਪੰਜ ਲੱਖ ਪੰਜਾਹ ਹਜ਼ਾਰ ਦੀ Fortuner ਮਿਲ ਰਹੀ ਹੈ।
ਹਾਂਜੀ, ਸਵਿਫਟ ਦੇ ਰੇਟ ਦੇ ਵਿੱਚ, ਸਵਿਫਟ ਤੋਂ ਵੀ ਸਸਤੀ।
ਕੀ ਬਾਤ ਹੈ!
ਹਾਂਜੀ
ਜਿਹੜਾ ਕਿ ਮੰਨਿਆ ਜਾਂਦਾ ਹੈ ਗੱਡੀਆਂ ਦਾ ਟਰੱਕ, ਅੱਠ ਬੰਦੇ ਬਹਿ ਸਕਦੇ ਨੇ। ਕਿਲੋਮੀਟਰ ਭਾਜੀ ਕਿੰਨੇ ਚੱਲੀ ਹੈ? ਆਪਾਂ ਮੀਟਰ ਵੀ ਇੱਕ ਵਾਰੀ ਜੇ ਆਪਾਂ ਦੇਖ ਲਈਏ।
ਹਾਂ, ਇੱਕ ਲੱਖ ਸਤਾਈ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਆ ਭਾਜੀ।
ਸਿਰਫ ਇੱਕ ਲੱਖ ਸਤਾਈ ਹਜ਼ਾਰ ਕਿਲੋਮੀਟਰ ਚੱਲੀ ਹੈ। ਇਦਾਂ ਦੇ ਸਾਹਨਾਂ ਨੂੰ ਪੰਜ ਛੇ ਲੱਖ ਕਿਲੋਮੀਟਰ ਕੁਝ ਨਹੀਂ ਕਹਿੰਦੇ। ਇੰਨੇ ਵਧੀਆ ਟੋਇਟਾ ਦੇ ਇੰਜਨ ਹੁੰਦੇ ਨੇ ਇਹਨਾਂ ਦੀ ਗੱਡੀ, ਕਹਿੰਦੇ ਬੰਦਾ ਮੁੱਕ ਜਾਂਦਾ, ਗੱਡੀ ਨਹੀਂ ਮੁੱਕਦੀ ਟੋਇਟਾ ਦੀ।
ਬਿਲਕੁਲ ਬਿਲਕੁਲ ਜੀ ਭਾਜੀ, ਇਹਨੂੰ ਚਾਹੇ ਤੁਸੀਂ ਦਸ ਲੱਖ ਕਿਲੋਮੀਟਰ ਚਲਾ ਲਓ, ਇਹ ਉਵੇਂ ਹੀ ਚੱਲੂਗੀ ਜਿਵੇਂ ਪਹਿਲੇ ਦਿਨ ਡਰਾਈਵ ਕਰਦੇ ਆਪਾਂ ਨਵੀਂ ਕਾਰ, ਉਸੇ ਤਰ੍ਹਾਂ ਹੀ ਚੱਲੀ ਜਾਂਦੀਆਂ ਨੇ ਗੱਡੀ।
ਸੋ ਬਹੁਤ ਸ਼ਾਨਦਾਰ ਗੱਡੀ ਤੁਹਾਨੂੰ ਸਿਰਫ ਸਾਢੇ ਪੰਜ ਲੱਖ ਦੇ ਵਿੱਚ ਇਹ Fortuner ਭਾਜੀ ਦੇ ਰਹੇ ਨੇ।
ਹਾਂਜੀ
ਭਾਜੀ, ਮੈਂ ਤਾਂ ਹੀ ਤੁਹਾਡੇ ਕੋਲ ਆਇਆ, ਬੜਾ ਨਾਂ ਤੁਹਾਡਾ ਸੁਣਿਆ ਸੀਗਾ।
ਜੀ
ਇਹ ਵੀ ਇੱਕ Fortuner ਖੜੀ ਹੈ ਭਾਜੀ, ਇਹਦੇ ਥੋੜਾ ਦੱਸੋ ਕੀ ਹੈਗਾ।
ਜੀ, ਇਹ ਭਾਜੀ ਹੈਗੀ ਆਪਣੀ ਗੱਡੀ ਦੋ ਹਜ਼ਾਰ ਤੇਰਾਂ ਮਾਡਲ ਆ, ਇਹ ਵੀ ਪੰਜਾਬ ਆਪਣੇ ਕੋਲੇ ਭਾਜੀ ਤੁਸੀਂ ਨੋਟ ਕਰੋਗੇ, ਜਿੰਨੀਆਂ ਕਾਰਾਂ ਖੜੀਆਂ ਆਲਮੋਸਟ ਸਾਰੀਆਂ ਹੀ ਪੰਜਾਬ ਨੰਬਰ ਹੁੰਦੀਆਂ ਨੇ, ਜਿਹਦੇ ਵਿੱਚ ਇਹ ਪੇਡ ਨੰਬਰ ਵੀ ਨਾਲ ਹੀ ਦਿੰਦੇ ਆ ਆਪਾਂ। ਪੇਡ ਨੰਬਰ ਵੀ ਕਦੇ ਕਿਸੇ ਗੱਡੀ ਦਾ ਉਤਾਰਿਆ ਨਹੀਂ ਹੈਗਾ। ਇਹ ਗੱਡੀ ਤੁਹਾਨੂੰ ਦੇਵਾਂਗੇ ਸਿਰਫ ਸਾਢੇ ਨੌਂ ਲੱਖ ਰੁਪਏ ਦੀ, ਨਵੀਂ ਸ਼ੇਪ ਦੇ ਵਿੱਚ ਹੈ ਜਿਹੜੀ। ਲੋਨ ਵੀ ਹੋ ਜਾਊਗਾ, ਪੰਜ ਲੱਖ ਦਾ ਲੋਨ ਹੋ ਜੂ, ਸਾਢੇ ਚਾਰ ਲੱਖ ਤੁਸੀਂ ਪਹਿਲਾਂ ਪੇ ਕਰਕੇ ਪੰਜ ਲੱਖ ਲੋਨ ਵੀ ਨਾਲ ਕਰਵਾ ਸਕਦੇ ਜੀ।
ਵੰਡਰਫੁਲ। ਭਾਜੀ, ਤੁਸੀਂ ਮੈਨੂੰ ਕਹਿ ਰਹੇ ਸੀ ਤੁਹਾਡੇ ਕੋਲ ਇਨੋਵਾ ਕ੍ਰਿਸਟਾ ਵੀ ਹੈਗੀਆਂ ਨੇ।
ਹਾਂਜੀ,
ਇਹ ਆਪਾਂ ਕਿਹੜੀ ਗੱਡੀ ਹੈ, ਵੀ ਆਪਾਂ ਦਿਖਾ ਦਈਏ ਇੱਕ ਵਾਰੀ।
ਇਹ ਭਾਜੀ X U V ਪੰਜ ਸੌ ਨੇ, ਦੋ ਗੱਡੀਆਂ ਨੇ, ਇੱਕ ਹੈਗੀ ਸਾਢੇ ਪੰਜ ਲੱਖ ਰੁਪਏ ਦੀ, ਇੱਕ ਹੈਗੀ ਆਪਣੀ ਪੰਜ ਲੱਖ ਪਚਾਸੀ ਹਜ਼ਾਰ ਦੀ। ਚੌਦਾਂ ਪੰਦਰਾਂ ਮਾਡਲ ਦੀਆਂ ਗੱਡੀਆਂ
ਪੰਜ ਲੱਖ। ਆ ਤੁਸੀਂ ਦੇਖ ਸਕਦੇ ਹੋ ਫॉर ਸੇਲ। ਨੰਬਰ ਯਾਦ ਰੱਖਿਓ, ਅਠਾਨਵੇਂ ਇੱਕ ਸੌ ਪੰਜਾਹ ਤੀਹ ਤਿੰਨ ਸੌ ਸੱਤ। ਇਹ ਨੰਬਰ ਤੇ ਤੁਸੀਂ ਕਾਲ ਕਰਨਾ, ਰਕੇਸ਼ ਭਾਜੀ ਤੁਹਾਡਾ ਫੋਨ ਚੱਕਣਗੇ ਕਮਲ ਆਟੋ ਡੀਲਸ ਤੋਂ।
ਜੀ। ਜੀ ਜੀ
ਸੋ ਇਹਨਾਂ ਦੀ ਜਿਹੜੀ ਡੀਲਿੰਗ ਹੈ, ਤੁਸੀਂ ਆਪ ਚੈੱਕ ਕਰਿਓ, ਕਿਉਂਕਿ ਬਹੁਤ ਵੱਡਾ ਇਹਦਾ ਦਾ ਸ਼ੋਰੂਮ ਜਿਹੜਾ ਹੈਗਾ ਗਿੱਲ ਰੋਡ। ਬੋਬੀ ਜੀ, ਇਹ ਗਿੱਲ ਰੋਡ ਦਿਖਾ ਦਿਓ। ਗਿੱਲ ਰੋਡ ਤੇ ਬਿਲਕੁਲ ਨਨਕਾਣਾ ਸਾਹਿਬ ਸਕੂਲ ਦੇ ਬਿਲਕੁਲ ਸਾਹਮਣੇ, ਜੀਐਨਈ ਕਾਲਜ ਤੁਸੀਂ ਕ੍ਰਾਸ ਕਰਦੇ ਹੋ, ਨਨਕਾਣਾ ਸਕੂਲ ਜਿੱਥੇ ਖਤਮ ਹੁੰਦਾ, ਰਾਈਟ ਸਾਈਡ ਤੇ ਕਮਲ ਆਟੋ ਡੀਲਸ, ਕਮਲ ਆਟੋ ਡੀਲਸ। ਭਾਜੀ, ਆਪਾਂ ਹੋਰ ਗੱਡੀਆਂ ਦੇਖਦੇ ਹਾਂ, ਕਿਉਂਕਿ ਤੁਹਾਨੂੰ ਪਤਾ ਪੰਜਾਬੀਆਂ ਨੂੰ ਦੋ ਹੀ ਸ਼ੌਂਕ ਹੁੰਦੇ ਨੇ,
ਹਾਂਜੀ ਹਾਂਜੀ ਆਜੋ ਭਾਜੀ। ਜੀ
ਇੱਕ ਗੱਡੀ ਦਾ ਹੁੰਦਾ, ਇੱਕ ਘਰ ਦਾ ਹੁੰਦਾ।
ਜੀ ਬਿਲਕੁਲ।
ਠੀਕ ਹੈ, ਤੇ ਹੁਣ ਆਪਾਂ ਕਿਹੜੀ ਗੱਡੀ ਵੇਖ ਰਹੇ ਹਾਂ?
ਹਾਂਜੀ, ਇਹ ਦੇਖੋ ਭਾਜੀ, ਦੋ ਹਜ਼ਾਰ ਵੀਹ ਮਾਡਲ, ਇੱਕੀ ਦੀ ਰਜਿਸਟ੍ਰੇਸ਼ਨ ਆ, ਵਰਨਾ ਕਾਰ ਆ, ਦੋ ਹਜ਼ਾਰ ਵੀਹ ਮਾਡਲ ਦੀ, ਟੌਪ ਐਂਡ ਵੇਰੀਐਂਟ ਆ, S X optional. ਬਹੁਤ ਛੋਟੇ ਜਿਹੇ ਰੇਟ 'ਤੇ ਲਿਆਏ ਆ। ਆਮ ਸਾਰੇ ਬਾਜ਼ਾਰ ਦੇ ਵਿੱਚ ਇਹ ਗੱਡੀ ਦਾ ਰੇਟ ਚੱਲਦਾ ਬਾਰਾਂ ਸਾਢੇ ਬਾਰਾਂ ਲੱਖ ਰੁਪਇਆ, ਆਪਣੇ ਕੋਲੇ ਹੈਗੀ ਸਿਰਫ ਦਸ ਲੱਖ ਪੰਤਾਲੀ ਹਜ਼ਾਰ ਰੁਪਏ।
ਅੱਛਾ, ਦਸ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਵਰਨਾ ਮਿਲੇਗੀ, ਦੋ ਹਜ਼ਾਰ ਇੱਕੀ ਮਾਡਲ।
ਹਾਂਜੀ ਹਾਂਜੀ, ਇੱਕੀ ਰਜਿਸਟਰਡ ਆ, ਵੀਹ ਮਾਡਲ ਆ ਜੀ।
ਵੈਰੀ ਗੁੱਡ। ਇਹ ਨਾਰਮਲ ਤੁਸੀਂ ਸ਼ੋਰੂਮ ਤੇ ਲੈਣ ਜਾਓ, ਪੰਦਰਾਂ ਸੋਲਾਂ ਲੱਖ ਦੀ ਗੱਡੀ ਜਿਹੜੀ ਆ ਮਿਲਦੀ, ਸਾਢੇ ਸਤਾਰਾਂ ਲੱਖ ਵਾਲਾ ਮਾਡਲ।
ਇਹ ਭਾਜੀ ਸਾਢੇ ਸਤਾਰਾਂ ਲੱਖ ਵਾਲਾ ਮਾਡਲ ਆ, ਸਨਰੂਫ ਵੈਂਟੀਲੇਟਡ ਸੀਟਾਂ ਵਾਲਾ
ਆਪਾਂ ਛੋਟੀ ਗੱਡੀ ਵੀ ਦੇਖਾਂਗੇ ਭਾਜੀ। ਕੁਝ ਲੋਕੀ ਜੋ ਹੋਰ ਬਜਟ ਜਿਨ੍ਹਾਂ ਦਾ ਘੱਟ ਹੈਗਾ, ਉਹਨਾਂ ਲਈ ਆਪਣੇ ਕੋਲ ਮਰੂਤੀ ਦੀ।
ਜੀ। ਹਾਂਜੀ, ਅਲਟੋ ਹੈਗੀ ਹੈ ਜੀ, ਅਲਟੋ ਅੱਠ ਸੌ, ਦੋ ਹਜ਼ਾਰ ਸਤਾਰਾਂ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਦੀ ਆਸਕਿੰਗ ਕਰ ਰਹੀ ਹੈ ਪਾਰਟੀ। ਪਾਰਟੀ ਦੀ ਕਾਰ ਆ, ਛੱਡ ਕੇ ਗਏ ਹੋਏ ਵੇਚਣ ਵਾਸਤੇ।
ਕਿੰਨੀ ਚੱਲੀ ਭਾਜੀ?
ਇਹ ਚੱਲੀ ਪੰਜਾਹ ਹਜ਼ਾਰ ਭਾਜੀ।
ਸੋ ਪੰਜਾਹ ਹਜ਼ਾਰ ਚੱਲੀ, ਤੁਹਾਨੂੰ ਆਲਟੋ ਵੀ ਮਿਲ ਜਾਏਗੀ। ਸਾਡੇ ਪਿੰਡਾਂ ਦੇ ਵਿੱਚ, ਪਹਾੜਾਂ ਦੇ ਵਿੱਚ ਫੇਵਰੇਟ ਗੱਡੀ ਮੰਨੀ ਜਾਂਦੀ ਆ ਆਲਟੋ, ਤੇ ਤੁਹਾਨੂੰ ਤਿੰਨ ਲੱਖ ਤੋਂ ਘੱਟ ਦੇ ਵਿੱਚ ਆਲਟੋ ਵੀ ਮਿਲ ਜਾਏਗੀ। ਨਾਲ ਤੁਸੀਂ ਲਗਜ਼ਰੀ ਗੱਡੀ ਦੇਖ ਰਹੇ ਹੋ B M W। ਭਾਜੀ, ਤੁਹਾਡਾ ਸ਼ੋਰੂਮ ਦੇਖ ਕੇ ਨਾ ਦਿਲ ਖੁਸ਼ ਹੋ ਜਾਂਦਾ ਕਿ ਵੈਰਾਈਟੀ ਤੁਸੀਂ ਪੂਰੀ ਰੱਖੀ ਆ, ਆਲਟੋ ਤੋਂ ਲੈ ਕੇ ਮਰਸੀਡੀਜ਼ ਤੱਕ।
ਜੀ।
ਇਹ ਤੁਹਾਡੀ ਖਾਸ ਗੱਲ ਹੈ ਤੇ ਤੁਹਾਡਾ ਸਮਾਈਲਿੰਗ ਫੇਸ ਨਾਲ ਨਾਲ ਤੁਸੀਂ ਤਾਂ ਹੀ ਖੜਾਈ ਜਾਂਦੇ।
ਨਾਲ ਨਾਲ ਹੀ ਖੜਾਈਆਂ, ਨਾਲ ਨਾਲ ਹੀ ਖੜਾਈਆਂ ਨੇ ਤਾਂ ਭਾਜੀ। ਦੇਖੋ, ਆਲਟੋ ਦਾ ਰੇਟ ਤੁਹਾਨੂੰ ਦੱਸਤਾ ਆਲਮੋਸਟ ਤਿੰਨ ਲੱਖ, ਤਿੰਨ ਲੱਖ ਅੱਸੀ ਹਜ਼ਾਰ ਦੀ ਮਰਸੀਡੀਜ਼ ਭਾਜੀ।
ਨਾ ਕਰੋ ਭਾਜੀ, ਨਾ ਕਰੋ, ਮਜ਼ਾਕ ਨਾ ਕਰੋ ਭਾਜੀ, ਮੈਂ ਦਿਲ ਦਾ ਕਮਜ਼ੋਰ ਬੰਦਾ।
ਪਾਸਿੰਗ ਵੀ ਭਾਜੀ ਆਟੋਮੈਟਿਕ ਆ
ਭਾਜੀ, ਮੈਂ ਦਿਲ ਦਾ ਕਮਜ਼ੋਰ ਹਾਂ। ਮੈਂ ਦੱਸਤਾ ਭਾਜੀ ਨੂੰ, ਤਿੰਨ ਲੱਖ ਰੁਪਏ ਚ ਮਰਸੀਡੀਜ਼ ਦੇ ਰਹੇ ਨੇ ਯਾਰ, ਤਿੰਨ ਲੱਖ ਅੱਸੀ ਹਜ਼ਾਰ, ਚਾਰ ਲੱਖ ਤੋਂ ਘੱਟ ਦੇ ਵਿੱਚ ਮਰਸੀਡੀਜ਼।
ਜੀ। ਜੀ, ਤਿੰਨ ਲੱਖ ਅੱਸੀ ਹਜ਼ਾਰ ਦੀ
ਭਾਜੀ, ਇਹ ਟੈਗ ਲੈਣ ਜਾਣਾ ਹੋਵੇ ਨਾ ਤੇ ਤੀਹ ਪੈਂਤੀ ਹਜ਼ਾਰ ਦਾ ਇਹ ਟੈਗ ਮਿਲਦਾ, ਪਰ ਇਹ ਤੁਹਾਨੂੰ ਪੂਰੀ ਗੱਡੀ ਚਾਰ ਲੱਖ ਤੇ ਘੱਟ ਦੇ ਰਹੇ।
ਬਿਲਕੁਲ।
ਭਾਈ, ਚੱਲੇਗੀ ਨਹੀਂ ਚੱਲੇਗੀ ਗੱਡੀ?
ਇਹ ਬਿਲਕੁਲ ਚੱਲੂਗੀ ਭਾਜੀ, ਭੱਜੂਗੀ ਭੱਜੂਗੀ।
ਲਾਹੌਲ ਵਿਲਾ ਕੋਟ।
ਅੱਛਾ, ਕਿੰਨੇ ਕਿਲੋਮੀਟਰ ਚੱਲੀ ਹੈ?
ਇਹ ਭਾਜੀ ਚੱਲੀ ਹੈਗੀ ਆ ਨੱਬੇ ਹਜ਼ਾਰ ਕਿਲੋਮੀਟਰ, ਜੈਨੂਇਨ ਚੱਲੀ ਆ।
ਜੈਨੂਇਨ ਨੱਬੇ ਹਜ਼ਾਰ।
ਸੈਕੰਡ ਓਨਰ, ਲੁਧਿਆਣੇ ਦਾ ਨੰਬਰ ਆ।
ਵਾਹ ਵਾਹ ਵਾਹ।
ਠੀਕ ਹੈ ਜੀ, ਆਟੋਮੈਟਿਕ ਪੈਟਰੋਲ ਕਾਰ ਆ।
ਆਟੋਮੈਟਿਕ ਪੈਟਰੋਲ ਕਾਰ।
ਜੀ, ਪੈਟਰੋਲ ਇੰਜਨ ਕਦੇ ਵੀ ਨਹੀਂ ਮਰਦਾ ਇਹ ਗੱਡੀਆਂ।
ਵਾਹ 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 ਵਾਹ, ਭਾਜੀ ਦਿਲ ਖੁਸ਼ ਹੋ ਗਿਆ। ਹੁਣ ਆਪਾਂ ਟੌਪ ਐਂਡ ਫੋਰਚੂਨਰ ਦੇਖਣ ਲੱਗੇ ਆ, ਜਿਹੜੀ ਕਿ ਅੱਜ ਕੱਲ ਪੰਜਾਹ ਲੱਖ ਦੀ ਨਵੀਂ ਆਉਂਦੀ ਹੈ।
ਜੀ।
ਪੰਜਾਹ ਲੱਖ ਕ੍ਰਾਸ ਕਰ ਚੁੱਕੀ ਹੈ, ਬੜੀ ਲੋਕਾਂ ਦੀ ਡ੍ਰੀਮ ਕਾਰ ਬਣ ਚੁੱਕੀ ਹੈ ਇਸ ਸਮੇਂ ਤੇ ਵਾਈਟ ਕਲਰ ਦੇ ਵਿੱਚ ਹੈਗੀ ਹੈ।
ਹਾਂਜੀ, ਕਰ।
ਕਮਲ ਆਟੋ ਡੀਲਸ ਤੇ ਤੁਸੀਂ ਆ ਕੇ ਲੈਣਾ ਇਹਨੂੰ। ਤੇ ਭਾਜੀ, ਇਹਦੇ ਸਪੈਸੀਫਿਕਸ ਦੱਸੋ, ਕਿੰਨੀ ਚੱਲੀ ਹੈ?
ਇਹ ਭਾਜੀ ਚੱਲੀ ਇੱਕ ਲੱਖ ਛੇ ਹਜ਼ਾਰ ਕਿਲੋਮੀਟਰ, ਦੋ ਹਜ਼ਾਰ ਸਤਾਰਾਂ ਮਾਡਲ ਆ, ਫਸਟ ਓਨਰ ਗੱਡੀ ਆ ਜੀ, ਸੈਕੰਡ ਓਨਰ ਤੁਸੀਂ ਬਣੋਗੇ। ਗੱਡੀ ਦਾ ਰੇਟ ਰੱਖਿਆ ਤੇਈ ਲੱਖ ਪਚਾਨਵੇਂ ਹਜ਼ਾਰ।
ਵਾਹ ਵਾਹ, ਦੇਖ- ਦੇਖੋ ਤੁਹਾਨੂੰ ਅੱਧੇ ਰੇਟ 'ਚ ਫੋਰਚੂਨਰ ਮਿਲ ਰਹੀ ਹੈ, ਅੱਧੇ ਤੋਂ ਵੀ ਘੱਟ। ਨਵੀਂ ਲੈਣ ਜਾਓ ਪੰਜਾਹ ਲੱਖ ਦੀ ਮਿਲਦੀ ਹੈ, ਤੁਹਾਨੂੰ ਤੇਈ ਲੱਖ 'ਚ ਦੋ ਹਜ਼ਾਰ ਸਤਾਰਾਂ ਮਾਡਲ ਸਾਫ਼ ਸੁਥਰੀ ਫੋਰਚੂਨਰ ਮਿਲੂਗੀ। ਟਾਇਰ ਤੁਸੀਂ ਦੇਖ ਲਓ ਇਹਦੇ, ਬਿਲਕੁਲ ਨਵੇਂ ਟਾਇਰ, ਸਾਫ਼ ਸੁਥਰੀ ਗੱਡੀ। ਤੇ ਨਾਲ ਹੀ ਇਹ ਜਿਹੜਾ ਟੋਇਟਾ ਦੀ ਗੱਡੀਆਂ ਦਾ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ, ਇਹ ਪੰਜ ਪੰਜ ਲੱਖ ਕਿਲੋਮੀਟਰ ਕਿਤੇ ਨਹੀਂ ਜਾਂਦੀ ਹੈ।
ਜੀ।
ਬੰਦਾ ਮੁੱਕ ਜਾਂਦਾ, ਗੱਡੀ ਨਹੀਂ ਮੁੱਕਦੀ।
ਇੰਟੀਰੀਅਰ ਚੈੱਕ ਕਰਾ ਦਿਓ ਭਾਜੀ ਕਾਰ।
ਇਹਦਾ ਤੁਸੀਂ ਇੰਟੀਰੀਅਰ ਵੀ ਚੈੱਕ ਕਰਾਓ ਤੇ ਬਾਕੀ ਜੇ ਤੁਸੀਂ ਮੌਕੇ ਤੇ ਆਓਗੇ ਤਾਂ ਹੋਰ ਵੀ ਥੋੜੀ ਬਹੁਤ ਗੁੰਜਾਇਸ਼ ਭਾਜੀ ਤੋਂ ਆਪਾਂ ਕਰਾ ਦਾਂਗੇ।
ਜੀ ਬਿਲਕੁਲ।
ਤੁਸੀਂ Ludhiana Post ਦਾ ਰੈਫਰੈਂਸ ਦੇਣਾ, ਤੁਹਾਨੂੰ ਕੁਝ ਸਪੈਸ਼ਲ ਵੀ ਆਪਾਂ ਕਰਾ ਕੇ ਦੇਵਾਂਗੇ।
ਕੋਈ ਚੱਕਰ ਨਹੀਂ ਭਾਜੀ, ਹੋ ਜਾਊਗਾ। ਫੋਰ ਬਾਈ ਟੂ ਆਟੋਮੈਟਿਕ ਆ ਭਾਜੀ।
ਅੱਛਾ, ਫੋਰ ਬਾਈ ਟੂ ਆਟੋਮੈਟਿਕ ਗੱਡੀ ਹੈ।
ਹਾਂਜੀ।
ਇਹ ਭਾਜੀ ਪੈਸੇ ਲਾਏ ਤੁਹਾਡੇ ਮੈਨੂੰ ਲੱਗਦਾ ਪੰਜ ਦਸ ਸਾਲ ਕਿਤੇ ਨਹੀਂ ਜਾਂਦੇ।
ਵਰਥ ਨੇ ਭਾਜੀ, ਵਰਥ ਨੇ।
ਵਰਥ ਨੇ।
ਬਾਕੀ ਦਿੱਲੀ 'ਚ ਵੀ ਜਾ ਸਕਦੇ ਆ ਆਪਾਂ ਤਿੰਨ ਚਾਰ ਸਾਲ ਵਾਸਤੇ ਤਾਂ। ਐਵੇਂ ਹੀ ਇਕੋ ਸਪੋਰਟ ਗੱਡੀ ਆਪਣੇ ਕੋਲੇ, ਇਹ ਫੋਰਚੂਨਰ ਦਾ ਬੱਚਾ ਇਹ।
ਰਾਈਟ
ਸੇਮ ਸੇਮ ਇਹਦੀ ਹੁੰਦੀ ਆ, ਮਤਲਬ ਕਿ ਦੇਖਣ ਵਰਖਣ ਨੂੰ ਛੋਟੀ ਫੋਰਚੂਨਰ ਹੀ ਲੱਗਦੀ ਆ। ਬਹੁਤ ਛੋਟੇ ਰੇਟ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ ਗੱਡੀ ਇਹ।
ਅੱਛਾ, ਤੇ ਕਿੰਨੀ ਚੱਲੀ ਭਾਜੀ ਇਹ?
ਇਹ ਭਾਜੀ ਚੱਲੀ ਪਚੱਤਰ ਹਜ਼ਾਰ ਚੱਲੀ ਆ।
ਪਚੱਤਰ ਹਜ਼ਾਰ ਚੱਲੀ ਹੈ।
ਹਾਂਜੀ।
ਕਿਹੜਾ ਸਾਲ?
ਦੋ ਹਜ਼ਾਰ ਚੌਦਾਂ ਰਜਿਸਟਰਡ ਆ ਇਹ, ਦੋ ਹਜ਼ਾਰ ਤੇਰਾਂ ਮਾਡਲ ਆ।
ਹੁਣ ਅਸੀਂ ਅੰਦਰ ਆ ਰਹੇ ਹਾਂ, ਭਾਜੀ ਸਾਨੂੰ ਅੰਦਰ ਲੈ ਕੇ ਜਾ ਰਹੇ ਨੇ।
ਜੀ।
ਤੇ ਇੱਥੇ ਭਾਜੀ ਇਹ ਐਕਸਪ੍ਰੈਸੋ ਗੱਡੀ ਹੈ?
ਇਹ ਭਾਜੀ ਹੈਗੀ ਇਗਨਿਸ।
ਇਗਨਿਸ।
ਹਾਂਜੀ, ਮਰੂਤੀ ਸੁਜ਼ੂਕੀ ਦੀ ਇਗਨਿਸ ਕਾਰ ਆ, ਦੋ ਹਜ਼ਾਰ ਅਠਾਰਾਂ ਮਾਡਲ।
ਓਕੇ।
ਸਿਰਫ ਚੌਂਤੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਆ, ਛੋਟੇ ਜਿਹੇ ਰੇਟ 'ਚ ਚਾਰ ਲੱਖ ਪੱਚੀ ਹਜ਼ਾਰ ਦੀ, ਨਵੀਂ ਸਾਢੇ ਸੱਤ ਲੱਖ ਦੀ ਕਾਰ ਆ ਭਾਜੀ।
ਵੰਡਰਫੁਲ। ਨਵੀਂ ਸਾਢੇ ਸੱਤ ਲੱਖ ਦੀ ਚਾਰ ਲੱਖ ਪੱਚੀ ਹਜ਼ਾਰ ਚ ਮਿਲ ਰਹੀ ਹੈ। ਹੁਣ ਸਾਡੀ ਫੇਵਰੇਟ ਗੱਡੀ ਆ ਚੁੱਕੀ ਹੈ ਕ੍ਰਿਸਟਾ।
ਹਾਂਜੀ।
ਪੰਜਾਬ ਦਾ ਨੰਬਰ ਹੈ, ਜਲੰਧਰ ਦਾ।
ਨੰਬਰ ਬਹੁਤ ਸੋਹਣਾ ਜੀ, ਸੱਤ ਜ਼ੀਰੋ ਜ਼ੀਰੋ
ਸੱਤ ਹਜ਼ਾਰ ਸੱਤ ਨੰਬਰ।
ਇਹ ਭਾਜੀ ਦੋ ਹਜ਼ਾਰ ਇੱਕੀ ਮਾਡਲ ਆ, B S six, Delhi ਵਾ- ਦਿੱਲੀ ਜਾਣ ਵਾਸਤੇ ਆਰਾਮ ਨਾਲ ਜਿਵੇਂ ਮਰਜ਼ੀ ਪੰਜ ਛੇ ਸਾਲ ਆਪਦਾ ਤਸੱਲੀ ਨਾਲ ਜਿੰਨੀ ਮਰਜ਼ੀ ਡਰਾਈਵ ਕਰੋ। ਕੈਪਟਨ ਸੀਟਾਂ ਵਾਲੀ ਆ, G four automatic.
ਮੈਂ ਇੱਕ ਵਾਰੀ ਬੌਬੀ ਜੀ, ਕੈਪਟਨ ਸੀਟਾਂ ਤੇ ਫੋਕਸ ਕੀਤਾ ਜਾਵੇ, ਵੀਆਈਪੀ ਪਾਰਕਿੰਗ ਨਾਲ ਮਿਲ ਰਹੀ ਹੈ।
ਜੀ ਜੀ ਬਿਲਕੁਲ ਨਾਲ।
ਦੇਖੋ, ਕੈਪਟਨ ਸੀਟਾਂ ਦੀ ਖਾਸ ਗੱਲ ਇਹ ਹੁੰਦੀ ਹੈ, ਤੁਸੀਂ ਇੰਨਾ ਕੰਫਰਟ ਫੀਲ ਕਰਦੇ ਹੋ ਕਿ ਹੋਰ ਕਿਸੇ ਲਗਜ਼ਰੀ ਗੱਡੀ ਦੇ ਵਿੱਚ ਇੰਨਾ ਕੰਫਰਟ ਨਹੀਂ ਆਉਂਦਾ।
ਜੀ।
ਹੋਰ ਕਿਸੇ ਲਗਜ਼ਰੀ ਗੱਡੀ ਦੇ ਵਿੱਚ ਇੰਨਾ ਕੰਫਰਟ ਨਹੀਂ ਆਉਂਦਾ। ਕੈਪਟਨ ਸੀਟਾਂ ਦੀ ਇਹ ਖਾਸ ਗੱਲ ਹੁੰਦੀ ਹੈ, ਜੋ ਕਿ ਕ੍ਰਿਸਟਾ ਦਾ ਹੁਣ ਆ ਚੁੱਕਾ ਹੈ। ਪਹਿਲਾਂ ਇਨੋਵਾ ਇਦਾਂ ਹੀ ਚੱਲੀ ਸੀਗੀ, ਹੁਣ ਕ੍ਰਿਸਟਾ ਜਿਹੜੀ ਹੈ ਇਹ ਆਪਦੇ ਕੈਪਟਨ ਸੀਟਾਂ ਲਈ ਬਹੁਤ ਕੰਫਰਟੇਬਲ ਗੱਡੀ ਹੈ। ਭਾਜੀ, ਕਿਹੜਾ ਮਾਡਲ ਹੈ ਫਿਰ ਤੋਂ?
ਦੋ ਹਜ਼ਾਰ ਇੱਕੀ ਮਾਡਲ ਆ ਜੀ।
ਕਿੰਨੇ ਦੀ ਦੇਣੀ ਆਪਾਂ?
ਆਟੋ ਗੇਅਰ ਆ, ਸਿਰਫ ਸਾਢੇ ਅਠਾਰਾਂ ਲੱਖ ਰੁਪਏ ਦੀ।
ਸਿਰਫ ਸਾਢੇ ਅਠਾਰਾਂ ਲੱਖ ਦੀ ਦੋ ਹਜ਼ਾਰ ਇੱਕੀ ਮਾਡਲ ਤੁਹਾਨੂੰ ਮਿਲ ਰਹੀ ਹੈ ਤੇ ਇਹ ਗੱਡੀ ਜਿਹੜੀ ਹੈਗੀ ਹੈ, ਲੋਕਾਂ ਦੀ ਫੇਵਰੇਟ ਹੈਗੀ ਹੈ। ਕੋਈ ਵੀ ਵੀਆਈਪੀ ਹਮੇਸ਼ਾ ਇਸ ਗੱਡੀ ਨੂੰ ਤਾਂ ਪ੍ਰੈਫਰ ਕਰਦਾ ਕਿਉਂਕਿ ਭਾਵੇਂ ਪੰਦਰਾਂ ਘੰਟੇ ਦਾ ਸਫ਼ਰ ਹੋਵੇ, ਬਹੁਤ ਕੰਫਰਟੇਬਲ।
ਬਹੁਤ ਕੰਫਰਟੇਬਲ ਭਾਜੀ, ਜਿਵੇਂ ਆਪਾਂ ਸੋਫੇ ਤੋਂ ਉੱਠ ਕੇ ਤੁਰ ਪੈਂਦੇ ਆ ਨਾ, ਬਸ ਉਹੀ ਚੀਜ਼ ਇਹ ਆ।
ਬਿਲਕੁਲ,
ਜਿੰਨੀ ਮਰਜ਼ੀ ਡਰਾਈਵ ਤੇ ਜਾਓ ਤੁਸੀਂ, ਬੇਫਿਕਰ ਹੋ ਕੇ ਆਰਾਮ ਨਾਲ ਬੈਠੇ ਰਹੋ। ਜਿੱਥੇ ਤੁਹਾਡਾ ਡੈਸਟੀਨੇਸ਼ਨ ਆ ਗਿਆ, ਉੱਤਰ ਕੇ ਐਵੇਂ ਤੁਰੋਗੇ ਜਿਵੇਂ ਡਰਾਇੰਗ ਰੂਮ ਚ ਉੱਠ ਕੇ ਆਪਾਂ ਰੂਮ 'ਚ ਆ ਰਹੇ ਹਾਂ।
ਕੀ ਬਾਤ ਹੈ।
ਜੀ।
ਹੁਣ ਆਪਾਂ ਅੱਗੇ ਚੱਲਦੇ ਹਾਂ।
ਇਹ ਭਾਜੀ ਛੋਟੇ ਸੈਗਮੈਂਟ ਦੇ ਵਿੱਚ ਦੋ ਹਜ਼ਾਰ ਬਾਈ ਮਾਡਲ, ਸਿਰਫ ਇੱਕੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਆ ਇਹ। ਛੋਟੇ ਜਿਹੇ ਰੇਟ 'ਚ ਸੱਤ ਲੱਖ ਪਚਾਸੀ ਹਜ਼ਾਰ ਇਹਦੀ ਬਿਲਿੰਗ ਆ, ਪੰਜ ਪਚਾਸੀ ਦੀ ਗੱਡੀ ਇਹਦੇ ਤਾਂ।
ਵੰਡਰਫੁਲ, ਪੰਜ ਪਚਾਸੀ ਦੇ ਵਿੱਚ। ਸੋ ਹਰ ਰੇਂਜ ਦੇ ਵਿੱਚ ਗੱਡੀਆਂ ਨੇ, ਹਰ ਮਾਡਲ ਦੇ ਵਿੱਚ ਗੱਡੀਆਂ ਨੇ, ਛੋਟੀਆਂ ਵੱਡੀਆਂ ਗੱਡੀਆਂ।
ਜੀ
ਕਮਲ ਆਟੋਜ਼ ਨਾਮ ਯਾਦ ਰੱਖਿਓ ਕਿਉਂਕਿ ਭਾਜੀ ਦੀ ਡੀਲਿੰਗ ਬਹੁਤ ਵਧੀਆ, ਭਾਜੀ ਹਮੇਸ਼ਾ ਸਮਾਈਲਿੰਗ ਫੇਸ ਨਾਲ ਮਿਲਦੇ ਆ, ਚੀਜ਼ ਤੁਹਾਨੂੰ ਸਹੀ ਦਿੰਦੇ ਆ, ਤਾਂ ਹੀ ਭਾਜੀ ਦਾ ਕੰਮ ਇੰਨਾ ਜ਼ਿਆਦਾ ਗਰੋ ਕੀਤਾ, ਕਿਉਂਕਿ ਭਾਜੀ ਨੇ ਜਦੋਂ ਸਟਾਰਟ ਕੀਤਾ ਸੀ ਚਾਰ ਗੱਡੀਆਂ ਤੋਂ, ਅੱਜ ਤੁਸੀਂ ਦੇਖ ਸਕਦੇ ਹੋ ਚਾਰ ਸੌ ਗੱਡੀਆਂ ਇਹਨਾਂ ਕੋਲ ਖੜੀਆਂ ਨੇ।
ਜੀ ਜੀ
ਇਹ ਕਾਰਨ ਕਿਉਂ ਹੈ? ਕਿ ਲੋਕਾਂ ਨੇ ਇਹਨਾਂ ਤੇ ਫੇਥ ਕੀਤਾ, ਇਹਨਾਂ ਨੇ ਕੁਆਲਿਟੀ ਦਿੱਤੀ, ਇਹਨਾਂ ਨੇ ਸਹੀ ਗੱਡੀ ਲੋਕਾਂ ਨੂੰ ਦਿੱਤੀ ਹੈ।
ਜੀ ਜੀ।
ਭਾਜੀ, ਅਗਲੀ ਗੱਡੀ ਕਿਹੜੀ ਦਿਖਾ ਰਹੇ ਹੋ?
ਅਗਲੀ ਗੱਡੀ ਭਾਜੀ i twenty sunroof ਵਾਲੀ ਦਿਖਾਵਾਂਗੇ, ਆਸਤਾ ਆਪਸ਼ਨਲ, ਦੋ ਹਜ਼ਾਰ ਬਾਈ ਮਾਡਲ, ਬਾਈ ਰਜਿਸਟਰਡ ਆ, ਇੱਕੀ ਮਾਡਲ ਆ। ਸਾਢੇ ਨੌ ਲੱਖ ਰੁਪਈਆ ਆਸਕਿੰਗ ਆ ਭਾਈ, ਚੁਤਾਲੀ ਹਜ਼ਾਰ ਕਿਲੋਮੀਟਰ ਗੱਡੀ ਚਲਾਈ।
ਅੱਛਾ, ਕਿੰਨੀ ਚੱਲੀ ਭਾਜੀ? ਚੁਤਾਲੀ ਹਜ਼ਾਰ ਚੱਲੀ ਹੈ ਗੱਡੀ।
ਹਾਂਜੀ, ਚੁਤਾਲੀ ਹਜ਼ਾਰ ਕਿਲੋਮੀਟਰ।
Hyundai ਦੀ ਪਿਕਅਪ ਬਹੁਤ ਵਧੀਆ ਹੁੰਦਾ, ਬਹੁਤ ਅੱਛੀ ਗੱਡੀ ਹੈ। ਮੈਂ ਆਪ Hyundai use ਕਰ ਰਿਹਾ, ਕਰੇਟਾ ਬਹੁਤ ਅੱਛੀ ਗੱਡੀ ਹੁੰਦੀ ਹੈ ਤੇ ਇਹ ਵੀ Hyundai ਦੀ i twenty
ਜੀ ਹਾਂਜੀ, i twenty ਭਾਜੀ ਸਪੋਰਟਸ, ਦੋ ਹਜ਼ਾਰ ਬਾਰਾਂ ਮਾਡਲ, ਸਿਰਫ ਦੋ ਲੱਖ ਤੇ ਪਚਾਸੀ ਹਜ਼ਾਰ ਦੀ।
ਸਿਰਫ ਦੋ ਲੱਖ ਪਚਾਸੀ ਹਜ਼ਾਰ ਦੀ। ਸੋ i twenty ਦੋ ਲੱਖ ਪਚਾਸੀ ਹਜ਼ਾਰ ਦੀ ਘੱਟ ਮਿਲਦੀ ਹੁੰਦੀ ਹੈ।
ਹਾਂਜੀ,
ਤੇ ਚੱਲੀ ਕਿੰਨੀ ਭਾਜੀ?
ਚੱਲੀ ਭਾਜੀ ਹੈਗੀ ਨੱਬੇ ਪਚਾਨਵੇਂ ਹਜ਼ਾਰ ਚੱਲੀ ਹੈ
ਨੱਬੇ ਪਚਾਨਵੇਂ ਹਜ਼ਾਰ। ਇਹਨਾਂ ਗੱਡੀਆਂ ਨੂੰ ਵੀ ਦੋ ਤਿੰਨ ਲੱਖ ਕਿਲੋਮੀਟਰ ਕੁਛ ਨਹੀਂ ਕਹਿੰਦਾ। ਮੇਰੀ ਕਰੇਟਾ ਡੇਢ ਲੱਖ ਚੱਲੀ ਹੈ, ਅਜੇ ਵੀ ਬਹੁਤ ਵਧੀਆ ਚੱਲ ਰਹੀ ਹੈ।
ਜੀ।
ਅੱਗੇ ਚੱਲਦੇ ਹਾਂ।
ਜੀ, ਸਿਆਜ਼ ਆ ਭਾਜੀ ਦੋ ਹਜ਼ਾਰ ਅਠਾਰਾਂ ਮਾਡਲ।
ਇਹਦੀ ਸ਼ੇਪ ਬਹੁਤ ਸੋਹਣੀ ਸੀਗੀ ਸਿਆਜ਼ ਦੀ, ਇੱਕ ਟਾਈਮ ਤੇ ਬਹੁਤ ਵਧੀਆ ਮੰਨੀ ਜਾਂਦੀ ਸੀਗੀ।
ਜੀ ਜੀ ਬਿਲਕੁਲ।
ਤੇ ਦੋ ਹਜ਼ਾਰ ਅਠਾਰਾਂ ਮਾਡਲ
ਅਠਾਰਾਂ ਮਾਡਲ, ਟੌਪ ਐਂਡ ਵੇਰੀਐਂਟ ਆ, ਜ਼ੈਟਾ ਡੀਜ਼ਲ ਦੇ ਵਿੱਚ ਆ, ਸਿਰਫ ਸਾਢੇ ਛੇ ਲੱਖ ਰੁਪਏ ਦੀ।
ਸਿਰਫ ਸਾਢੇ ਛੇ ਲੱਖ,
ਜੀ, ਚੌਦਾਂ ਲੱਖ ਵਾਲਾ ਮਾਡਲ ਆ ਭਾਜੀ।
ਚੌਦਾਂ ਲੱਖ ਵਾਲਾ ਮਾਡਲ ਤੁਹਾਨੂੰ ਸਿਰਫ ਸਾਢੇ ਛੇ ਲੱਖ। ਇਹ ਖਾਸ ਗੱਲ ਹੈ। ਦੇਖੋ, ਯੂਜ਼ਡ ਕਾਰ ਲੈਣ ਦਾ ਨਾ ਇਹੀ ਮਜ਼ਾ ਹੁੰਦਾ, ਗੱਡੀ ਥੋੜੀ ਬਹੁਤੀ ਚੱਲੀ ਹੁੰਦੀ ਹੈ ਲੇਕਿਨ ਪੈਸੇ ਬਹੁਤ ਘੱਟ ਜਾਂਦੇ ਨੇ।
ਜੀ
ਤਾਂ ਕਰਕੇ ਜਿਹੜਾ ਯੂਜ਼ਡ ਕਾਰ ਹਮੇਸ਼ਾ ਤੁਹਾਨੂੰ ਵਧੀਆ ਦਿੰਦੀ, ਜੇ ਗੱਡੀ ਸਹੀ ਮੇਨਟੇਨ ਹੋਵੇ ਤਾਂ I think it's a steal deal.
ਜੀ ਸਰ, ਇਹ ਹੈਗੀ ਆਪਣੀ ਕਰੂਜ਼, ਹੈਵੀ ਦੀ ਕਰੂਜ਼ ਆ, ਬਹੁਤ ਲੈਸ ਡਰਿਵਨ ਕਾਰ ਆ, ਆਲਮੋਸਟ ਸਾਰੀ ਓਰੀਜਨਲ ਪੇਂਟ ਦੀ ਕਾਰ ਆ, ਸਿਰਫ ਇੱਕ ਬੰਪਰ ਅਗਲਾ ਟੱਚਿੰਗ ਆ, ਬਾਕੀ ਸਾਰੀ ਓਰੀਜਨਲ ਆ, ਸਿਰਫ ਸਾਢੇ ਛੇ ਲੱਖ ਰੁਪਏ ਦੀ, ਦੋ ਹਜ਼ਾਰ ਸੋਲਾਂ ਮਾਡਲ, ਸਨਰੂਫ ਤੇ ਆਟੋ ਆਟੋ ਗੇਅਰ ਦੇ ਵਿੱਚ ਆ ਗਈ, ਡੀਜ਼ਲ ਇਹ।
ਅੱਛਾ, ਈਅਰ ਕਿਹੜਾ ਸਰ ਇਹ?
ਇਹ ਦੋ ਹਜ਼ਾਰ ਸੋਲਾਂ ਭਾਜੀ ਜੀ, Rare car.
ਦੋ ਹਜ਼ਾਰ ਸੋਲਾਂ। Right, moving on. ਇਹ ਰੇਅਰ ਕਾਰ ਹੈ, ਇਸ ਕਰਕੇ ਲੋਕੀ ਕਾਫੀ ਲਾਈਕ ਕਰਦੇ ਨੇ ਸ਼ੈਵੀ ਨੂੰ।
ਹਾਂਜੀ ਜੀ।
ਤੇ ਆਪਾਂ ਹੁਣ ਦੇਖ ਰਹੇ ਹਾਂ ਤੇ ਸਵਿਫਟ ਵੀ ਹੈਗੀ ਹੈ।
ਇਹ ਭਾਜੀ ਸਵਿਫਟ ਡਿਜ਼ਾਇਰ ਦੋ ਹਜ਼ਾਰ ਸਤਾਰਾਂ model, petrol plus C N G, ਦੋ ਹਜ਼ਾਰ ਸਤਾਰਾਂ ਦੇ ਲਾਸਟ ਦੀ ਆ ਇਹ, ਟਾਇਰ ਨਵੇਂ, ਇੰਟੀਰੀਅਰ ਸਾਫ ਸੁਥਰਾ ਕਾਰ ਦਾ, ਸਿਰਫ ਚਾਰ ਲੱਖ ਪਚਾਸੀ ਹਜ਼ਾਰ ਦੀ।
ਚਾਰ ਲੱਖ ਪਚਾਸੀ ਹਜ਼ਾਰ ਦੀ।
ਹਾਂਜੀ।
ਬਿਊਟੀਫੁਲ। ਸੋ ਸਵਿਫਟ ਬੜੇ ਲੋਕੀ ਲਾਈਕ ਕਰਦੇ ਨੇ, ਇਹ ਵੀ ਗੱਡੀ ਬਹੁਤ ਲਾਈਕ ਕਰਦੇ ਨੇ ਲੋਕੀ, ਰੈਪਿਡ।
ਜੀ।
ਸਕੋਡਾ ਦੀ।
ਜੀ, ਸਕੋਡਾ ਰੈਪਿਡ ਆ ਭਾਜੀ, ਦੋ ਹਜ਼ਾਰ ਸੋਲਾਂ ਮਾਡਲ, ਫਸਟ ਓਨਰ ਆ, ਆਟੋ ਗੇਅਰ ਦੇ ਵਿੱਚ ਡੀਜ਼ਲ ਕਾਰ ਆ ਜੀ, ਪੰਜ ਲੱਖ ਪੈਂਹਠ ਹਜ਼ਾਰ ਰੁਪਏ ਦੀ ਸਿਰਫ।
ਪੰਜ ਲੱਖ ਪੈਂਹਠ ਹਜ਼ਾਰ।
ਬਿਲਕੁਲ ਟੌਪ ਐਂਡ ਵੇਰੀਐਂਟ ਆ, style ਜੀ।
top end variant. ਬਿਊਟੀਫੁਲ।
ਪ੍ਰੋਜੈਕਟਰ ਲਾਈਟ।
ਭਾਜੀ, ਤੁਹਾਡੇ ਕੋਲ ਗੱਡੀਆਂ ਤਾਂ ਮਤਲਬ ਅੰਬਾਰ ਹੀ ਹੈਗਾ, ਕਾਫੀ ਗੱਡੀਆਂ ਨੇ, ਹੈਨਾ?
ਜੀ।
ਸੋ ਮੈਂ ਦੇਖ ਰਿਹਾ ਕਿ ਜਿਹੜਾ ਬੰਦਾ ਆਊਗਾ, ਉਹਨੂੰ ਹਰ ਇੱਕ ਚੀਜ਼ ਮਿਲ ਜਾਊਗੀ।
ਜੀ ਬਿਲਕੁਲ।
ਤੇ ਇੱਥੇ ਆਪਾਂ ਦੇਖ ਰਹੇ ਹਾਂ ਭਾਜੀ, ਟਾਟਾ ਦੀ ਵੀ ਆਪਣੇ ਕੋਲ ਗੱਡੀ ਹੈਗੀ ਹੈ।
ਟਾਟਾ ਜ਼ੈਸਟ ਆ ਭਾਜੀ ਇਹ, ਦੋ ਹਜ਼ਾਰ ਪੰਦਰਾਂ ਮਾਡਲ, ਕੁਆਡਰਾ ਜੈਟ ਇੰਜਨ ਵਾਲੀ, ਦੋ ਲੱਖ ਪਚਾਸੀ ਹਜ਼ਾਰ ਦੀ।
ਦੋ ਲੱਖ ਪਚਾਸੀ ਹਜ਼ਾਰ ਦੀ। ਬੌਬੀ ਜੀ, ਇੱਕ ਵਾਰ ਥੋੜਾ ਅੱਗੇ ਪਿੱਛੇ ਵੀ ਮਾਰ ਦਿਓ, ਹੈ ਨਾ? ਅੱਗੇ ਚੱਲਦੇ ਹਾਂ। ਡਸਟਰ ਦਾ ਇਹ ਕਲਰ ਬਹੁਤ ਵਧੀਆ ਸੀਗਾ ਅਹ ਲੋਕੀ ਬਹੁਤ ਲਾਈਕ ਕਰਦੇ ਸੀ ਇਹ ਬਰਾਊਨ ਕਲਰ।
ਜੀ।
ਮੇਰਾ ਫੇਵਰੇਟ ਸੀਗਾ ਇੱਕ ਟਾਈਮ ਤੇ।
ਜੀ ਬਿਲਕੁਲ।
ਇਹ ਕਲਰ ਦੇ ਵਿੱਚ ਅੱਜ ਵੀ ਪਈ ਹੋਈ ਹੈ ਗੱਡੀ। ਭਾਜੀ, ਇਹ ਕਿੰਨੇ ਕੁ ਦੀ ਮਿਲ ਜਾਏਗੀ?
ਇਹ ਸਰ ਸਾਰੀ ਓਰੀਜਨਲ ਪੇਂਟ ਦੀ, ਦੋ ਲੱਖ ਬਾਰਾਂ ਮਾਡਲ, ਤੇਰਾਂ ਦੀ ਰਜਿਸਟ੍ਰੇਸ਼ਨ ਆ ਇਹ। ਇਹ ਸਿਰਫ ਆਪਣੀ ਦੋ ਲੱਖ ਤੇ ਨੜਿੰਨਵੇਂ ਹਜ਼ਾਰ ਰੁਪਈਆ ਦੀ ਡੀਲ।
ਵਾਹ ਵਾਹ ਵਾਹ, ਤਿੰਨ ਲੱਖ ਤੋਂ ਘੱਟ ਚ ਗੱਡੀ ਮਿਲ ਰਹੀ ਹੈ ਇੰਨੀ ਵੱਡੀ।
ਐਸਯੂਵੀ ਰੇਂਜ।
ਐਸਯੂਵੀ ਗੱਡੀ ਮਿਲ ਰਹੀ ਹੈ। ਸੋ owner
ਫਸਟ ਓਨਰ ਆ ਭਾਜੀ ਕਾਰ ਇਹ, ਪੰਜਾਬ number, ਪੱਕੇ ਨੰਬਰ ਦੀ ਗੱਡੀ।
ਵੈਰੀ ਨਾਈਸ ਕਾਰ। ਇਹ ਰੋਡ ਤੇ ਬਹੁਤ ਸੋਹਣੀ ਲੱਗਦੀ ਹੈ ਜਦੋਂ ਚੱਲਦੀ ਹੈ।
ਦੇਖੋ, ਆਪਣੇ ਕੋਲੇ ਭਾਜੀ ਛੋਟੇ ਬਜਟ ਦੇ ਵਿੱਚ ਵੀ, ਜਿਵੇਂ ਛੋਟੇ ਰੇਟ ਦੇ ਵਿੱਚ ਆ ਜਾਂਦੀਆਂ ਨੇ, ਸਿਰਫ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ Honda City।
Sorry, ਦੁਬਾਰਾ ਬੋਲਿਓ।
ਇੱਕ ਲੱਖ ਪੰਦਰਾਂ ਹਜ਼ਾਰ ਦੀ Honda City।
Honda City ਇੱਕ ਲੱਖ ਪੰਦਰਾਂ ਹਜ਼ਾਰ। ਭਾਜੀ ਸਰਪ੍ਰਾਈਜ਼ ਕਰ ਰਹੇ ਨੇ। ਭਾਜੀ, ਦੱਸੋ ਕਿਹੜਾ ਸਾਲ ਆ? ਬਹੁਤ ਜ਼ਿਆਦਾ ਪੁਰਾਣੀ ਹੋਣੀ।
ਹਾਂ, ਇਹ ਦੋ ਹਜ਼ਾਰ ਛੇ ਮਾਡਲ ਆ ਜੀ, ਛੱਬੀ ਤੱਕ ਦੀ ਪਾਸਿੰਗ ਆ, ਵਕੀਲ ਸਾਹਿਬ ਦੀ ਗੱਡੀ ਆ।
ਵਾਹ ਵਾਹ ਵਾਹ।
ਠੀਕ ਹੈ ਜੀ, ਬਹੁਤ ਸਾਂਭੀ ਹੋਈ ਆ, ਸਾਰੀ ਓਰੀਜਨਲ ਪੇਂਟ ਦੀ ਕਾਰ।
ਵਾਹ ਵਾਹ ਵਾਹ। ਸੋ ਜਿਹੜੇ ਲੋਕੀ Honda ਲੈਣਾ ਚਾਹੁੰਦੇ ਨੇ, ਉਹ ਲੈ ਸਕਦੇ ਨੇ ਸਿਰਫ ਸਵਾ ਲੱਖ ਦੇ ਵਿੱਚ ਵੀ ਨਹੀਂ, ਸਵਾ ਵੀ ਨਹੀਂ, ਇੱਕ ਲੱਖ ਪੰਦਰਾਂ ਹਜ਼ਾਰ।
ਇੱਕ ਲੱਖ ਪੰਦਰਾਂ ਹਜ਼ਾਰ ਸਰ।
ਵਾਹ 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 ਵਾਹ। ਤੇ ਚੱਲੀ ਕਿਲੋਮੀਟਰ ਕਿੰਨੇ ਸੀ?
ਇਹ ਚੱਲੀ ਜੀ ਸਿਰਫ ਮੇਰੇ ਖਿਆਲ ਨਾਲ ਸੱਤਰ ਅੱਸੀ ਹਜ਼ਾਰ ਚੱਲੀ ਹੈ।
ਸੱਤਰ ਅੱਸੀ ਹਜ਼ਾਰ।
ਬਹੁਤ ਘੱਟ ਚੱਲੀ ਹੋਈ। ਇੱਕ ਉਹ ਇੰਡੀਗੋ ਕਾਰ ਆ, ਉਹ ਸਿਰਫ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਉਹਦਾ ਰੇਟ ਰੱਖਿਆ, ਯੈਸ ਨੋ ਪ੍ਰਾਈਸ ਆ ਉਹਦਾ। ਪੈਟਰੋਲ ਕਾਰ ਆ, ਫਸਟ ਓਨਰ ਆ, ਪੰਜ ਸਾਲ ਦੀ ਪਾਸਿੰਗ ਨਾਲ ਆ, ਚੱਲੀ ਸਿਰਫ ਸੱਠ ਹਜ਼ਾਰ ਕਿਲੋਮੀਟਰ, ਗਾਰੰਟੀ ਨਾਲ ਆ।
ਵਾਹ।
ਤੇ ਕਿਤੇ ਟੱਚਿੰਗ ਦੀ ਕਲਮ ਵੀ ਨਹੀਂ ਲੱਗੀ ਹੈਗੀ ਇਹ ਇੰਡੀਗੋ ਕਾਰ।
ਵਾਹ। ਹੁਣ ਆਪਾਂ ਦੇਖ ਲੈਂਦੇ ਆ ਉੱਥੇ ਬਲੈਰੋ ਵੀ, ਸਕਾਰਪੀਓ।
ਸਕਾਰਪੀਓ ਜੀ।
ਮਹਿੰਦਰਾ ਦੀ ਸਕਾਰਪੀਓ ਵੀ ਹੈਗੀ ਗੱਡੀ।
ਹਾਂਜੀ।
ਇਹ ਵੀ ਕਾਫੀ ਲੋਕੀ ਆਪਣੇ ਲਾਈਕ ਕਰਦੇ ਨੇ, ਰਗਡ ਮੈਨਲੀ ਫੀਲਿੰਗ ਦਿੰਦੀ ਹੈ।
ਜੀ।
ਹੈਨਾ?
ਬਿਲਕੁਲ ਜੀ। ਦੋ ਹਜ਼ਾਰ ਤੇਰਾਂ ਮਾਡਲ ਭਾਜੀ, ਜਿੰਨੀ ਕਾਰ ਦੀ ਪੇਂਟ ਆ, ਸਾਰਾ ਓਰੀਜਨਲ ਪੇਂਟ ਆ ਕਾਰ ਦਾ, ਸਟਿੱਕਰ ਕੰਪਨੀ ਵੱਲੋਂ ਲੱਗ ਕੇ ਆਉਂਦੇ ਆ, ਉਹ ਸਾਰੇ ਅੱਜ ਵੀ ਲੱਗੇ ਹੋਏ ਨੇ। ਠੀਕ ਹੈ ਜੀ। ਇਹ ਚਾਰ ਲੱਖ ਪੱਚੀ ਹਜ਼ਾਰ ਰੁਪਈਆ ਇਹਦਾ ਰੇਟ ਰੱਖਿਆ, ਉਹਦੇ ਚੋਂ ਵੀ ਪੰਜ ਛੇ ਹਜ਼ਾਰ ਦਾ ਮਾਣ ਤਾਣ ਮੌਕੇ ਤੇ ਅਸੀਂ ਕਰ ਦੇਣਾ ਵਾ, ਚਾਰ ਲੱਖ ਉੱਨੀ ਹਜ਼ਾਰ ਦੀ ਗੱਡੀ ਦੇ ਦਾਂਗੇ।
ਵਾਹ।
ਸੋ ਇੰਨੀ ਸਹੀ ਡੀਲ ਜਿਹੜੀਆਂ ਨੇ ਯੂਜ਼ਡ ਕਾਰਸ ਦੇ ਉੱਪਰ ਮਿਲ ਰਹੀਆਂ ਨੇ ਐਂਡ ਇਸੇ ਕਰਕੇ ਕਮਲ ਆਟੋਜ਼ ਦਾ ਨਾਮ ਜਿਹੜਾ ਬਣ ਚੁੱਕਾ। ਗਿੱਲ ਰੋਡ ਤੇ ਤੁਸੀਂ ਕਿਸੇ ਨੂੰ ਵੀ ਪੁੱਛ ਲਓ। ਤੇ ਭਾਜੀ ਨੇ ਜਦੋਂ ਸਟਾਰਟ ਕੀਤਾ ਸੀ, ਭਾਜੀ ਨੂੰ ਬਹੁਤ ਪਿਆਰ ਮਿਲਿਆ, ਲੋਕਾਂ ਨੇ ਬਹੁਤ ਲਾਈਕ ਕੀਤਾ।
ਜੀ, ਬਹੁਤ ਪਿਆਰ ਦਿੱਤਾ ਲੋਕਾਂ ਨੇ।
ਤੁਸੀਂ ਮੈਨੂੰ ਦੱਸ ਰਹੇ ਸੀ ਕਿੱਦਾਂ ਤੁਸੀਂ ਸ਼ੁਰੂ ਕੀਤਾ।
ਜੀ ਜੀ ਜੀ
ਮੈਨੂੰ ਬਹੁਤ ਇਨਸਪਾਇਰਿੰਗ ਸਟੋਰੀ ਲੱਗੀ ਭਾਜੀ। ਇੱਕ ਦਿਨ ਤੁਹਾਡਾ ਪੋਡਕਾਸਟ ਕਰਾਂਗੇ, ਕਿਉਂਕਿ ਇਹਦੇ ਨਾਲ ਇਹ ਪ੍ਰੂਫ ਹੁੰਦਾ, ਜੇ ਤੁਸੀਂ ਕੁਆਲਿਟੀ ਦਿਓ, ਆਪਣੀ ਕਮਿਟਮੈਂਟ ਤੇ ਪੂਰੇ ਉਤਰੋ, ਤਾਂ ਤੁਹਾਡਾ ਕੰਮ ਹੈ ਜਿਹੜਾ ਉਹਨੂੰ ਰੱਬ ਭਾਗ ਜ਼ਰੂਰ ਲਗਾਉਂਦਾ।
ਜੀ ਹਾਂਜੀ, ਬਿਲਕੁਲ ਜੀ, ਬਹੁਤ ਪਸੰਦ ਕਰਦੇ ਆ ਜੀ ਲੋਕ ਇਦਾਂ। ਜਿਹੜੇ ਮੇਰੇ ਵੀਰ ਲੈ ਕੇ ਜਾਂਦੇ ਆ ਕਾਰਾਂ, ਉਹ ਸਾਰੇ ਜਾਣਦੇ ਆ, ਨੀਚੇ ਕਮੈਂਟ ਵੀ ਕਰਨਗੇ, ਦੱਸਣਗੇ ਸਾਡੀ ਕੀ ਕੁਆਲਿਟੀ ਆ ਤੇ ਕੀ ਸਾਡੇ 'ਚ ਖਾਮੀਆਂ ਨੇ।
ਅੱਛਾ, ਵਾਹ ਵਾਹ ਵਾਹ। ਭਾਜੀ, ਹੋਰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਸਾਡੇ ਦਰਸ਼ਕਾਂ ਨੂੰ?
ਬਸ ਜੀ, ਮੇਰੇ ਵੀਰ ਸਾਰੇ ਵੀਰਾਂ ਭੈਣਾਂ, ਵੀਰ ਭੈਣ ਜਿੰਨੀਆਂ ਵੀ ਜਿੰਨੇ ਵੀ ਆਪਣੇ ਵੀਡੀਓਜ਼ ਦੇਖਦੇ ਨੇ, ਤੇ ਜੀ ਸਦਕੇ ਆਓ ਸਾਡੇ ਕੋਲੇ ਤੇ ਆਪਣੀ ਮਨਪਸੰਦੀਦਾ ਕਾਰ ਲੈ ਕੇ ਜਾਓ। ਪੈਟਰੋਲ ਚਾਹੀਦੀ ਪੈਟਰੋਲ ਮਿਲ ਜਾਊਗੀ, ਡੀਜ਼ਲ ਚਾਹੀਦੀ ਡੀਜ਼ਲ ਮਿਲ ਜਾਊਗੀ, ਤੇ ਰੇਟ ਤੁਹਾਨੂੰ ਪਤਾ ਆਪਣੇ ਲੋਐਸਟ ਹੀ ਹੁੰਦੇ ਨੇ, ਆਲਮੋਸਟ ਦਿੱਲੀ ਵਾਲੇ ਰੇਟ ਹੀ ਹੁੰਦੇ ਆਪਣੇ ਤੇ ਲੁਧਿਆਣੇ 'ਚ।
ਬਿਊਟੀਫੁਲ, ਕੀ ਬਾਤ ਹੈ। ਦਿੱਲੀ ਵਰਗੇ ਰੇਟ ਲੁਧਿਆਣੇ 'ਚ। ਐਡਰੈਸ ਤੁਹਾਨੂੰ ਫੇਰ ਦੱਸ ਦਿੰਦਾ, ਗਿੱਲ ਰੋਡ ਦੇ ਉੱਪਰ ਨਨਕਾਣਾ ਸਾਹਿਬ ਪਬਲਿਕ ਸਕੂਲ ਦੇ ਸਾਹਮਣੇ ਕਮਲ ਆਟੋ ਡੀਲਸ, ਅਠਾਨਵੇਂ ਇੱਕ ਪੰਜ ਜ਼ੀਰੋ ਤੀਹ ਤਿੰਨ ਸੌ ਸੱਤ, ਨੌਂ ਅੱਠ ਇੱਕ ਪੰਜ ਜ਼ੀਰੋ ਤਿੰਨ ਜ਼ੀਰੋ ਤਿੰਨ ਜ਼ੀਰੋ ਸੱਤ ਇਹਨਾਂ ਦਾ ਨੰਬਰ ਹੈ। ਕਾਲ ਕਰਕੇ ਤੁਸੀਂ ਅਪਾਇੰਟਮੈਂਟ ਬੁੱਕ ਕਰੋ, ਵੈਸੇ ਵੀ ਦੇਖਣ ਆ ਸਕਦੇ ਹੋ। Ludhiana Post ਤੋਂ ਮਨੀਤ ਸਿੰਘ ਨੂੰ ਦਿਓ ਇਜਾਜ਼ਤ। ਰਕੇਸ਼ ਜੀ ਨਾਲ ਮਿਲਾਂਗੇ ਤੁਹਾਨੂੰ ਅਗਲੀ ਵਾਰੀ। ਬਹੁਤ ਬਹੁਤ ਧੰਨਵਾਦ।